ਕੱਲ੍ਹ ਯਾਨੀ ਕਿ ਗਿਆਰਾਂ ਮਾਰਚ ਨੂੰ ਪੰਜਾਬ ਨੂੰ ਨਵੀਂ ਸਰਕਾਰ ਮਿਲ ਜਾਵੇਗੀ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੋਕਾਂ ਨੂੰ ਨਵੀਂ ਸਰਕਾਰ ਤੋਂ ਕਈ ਉਮੀਦਾਂ ਨੇ। ABP Sanjha ਨੇ ਲੋਕਾਂ ਤੋਂ ਇਹ ਜਾਣਿਆ ਕਿ ਨਵੀਂ ਸਰਕਾਰ ਤੋਂ ਆਖਿਰ ਉਹ ਕੀ ਉਮੀਦ ਕਰਦੇ ਨੇ ਤੇ ਕਿਹੜੇ ਕੰਮ ਜਨਤਾ ਚਾਹੁੰਦੀ ਹੈ ਕਿ ਸਰਕਾਰ ਪਹਿਲ ਦੇ ਆਧਾਰ ਤੇ ਕਰੇ।
ਨੌਜਵਾਨਾਂ ਲਈ ਇਹੀ ਮੈਂ ਚਾਹਾਂਗਾ ਕਿ ਅੱਛੇ ਇੰਸਟੀਟਿਊਟ ਇੱਥੇ ਆਉਣ, ਅੱਛੀ ਚੰਗੀਆਂ ਕੰਪਨੀਆਂ ਇੱਥੇ ਆਉਣ, ਜਿਹਦੇ ਕਰਕੇ ਹਰ ਨੌਜਵਾਨ ਜਿਹੜਾ ਕਾਲਜ ਤੋਂ ਪੜ੍ਹ ਕੇ ਬਾਹਰ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਹਰ ਸਟੂਡੈਂਟ ਅੱਜ ਕੱਲ੍ਹ ਬਾਹਰ ਜਾਂਦਾ ਹੈ, ਇੰਡੀਆ ਤੋਂ ਬਾਹਰ ਜਾਣ ਦਾ ਸੋਚਦਾ ਹੈ ਕਿ ਉਹਨਾਂ ਦੀ ਸੋਚ ਹੈਗੀ ਹੈ ਕਿ ਮੈਂ ਇੱਥੋਂ ਬਾਹਰ ਨਿਕਲਾਂ। ਲੇਕਿਨ ਉਹੀ ਸੁੱਖ ਸੁਵਿਧਾਵਾਂ ਜੇ ਸਾਨੂੰ ਇੱਥੇ ਮਿਲ ਜਾਣਗੀਆਂ, ਉਹੀ ਕੰਪਨੀਆਂ ਜੇ ਸਾਡੇ ਕੋਲ ਇੱਥੇ ਪੰਜਾਬ 'ਚ ਆਉਣਗੀਆਂ ਜਾਂ ਹਿੰਦੁਸਤਾਨ 'ਚ ਆਉਣਗੀਆਂ, ਤਾਂ ਸਾਨੂੰ ਉਸ ਚੀਜ਼ ਦਾ ਬੈਨੀਫਿਟ ਇੱਥੇ ਹੀ ਮਿਲੇਗਾ।
ਜਿਸ ਤਰ੍ਹਾਂ ਕਿ ਕੱਲ੍ਹ ਇਲੈਕਸ਼ਨਸ ਦਾ ਰਿਜ਼ਲਟ ਆਉਣ ਵਾਲਾ, ਮੈਂ ਤਾਂ ਇਹੀ ਚਾਹਾਂਗਾ ਕਿ ਜਿਹੜੀ ਸਰਕਾਰ ਆਉਂਦੀ ਹੈ, ਉਹ ਸਭ ਤੋਂ ਪਹਿਲਾਂ ਆ ਕੇ ਆਪਣੀ ਜਿਹੜੀ ਆਮ ਪਬਲਿਕ ਆ, ਉਹਨਾਂ ਦੀਆਂ ਪ੍ਰੋਬਲਮਸ ਨੂੰ ਸੁਣੇ, ਕਿੱਥੇ ਕਿੱਥੇ ਆਮ ਜਨਤਾ ਜਿਹੜੀ ਆ ਲੈਕ ਕਰ, ਉਹਨਾਂ ਨੂੰ ਜਿਹੜੀ ਉਹਨਾਂ ਦੀ ਫੈਸਿਲਿਟੀਜ਼ ਉਹਨਾਂ ਨੂੰ ਪ੍ਰੋਪਰ ਦੇਵੇ, ਕਿ ਪੰਜਾਬ 'ਚੋਂ ਨਸ਼ਾ ਬਾਹਰ ਨਿਕਲੇ। ਜਿਹੜੀ ਚੀਜ਼ ਮੈਂ ਮੰਨਦਾ ਮੇਨ ਕਿ ਪੰਜਾਬ 'ਚੋਂ ਨਸ਼ਾ ਬਾਹਰ ਨਿਕਲੇ, ਉਸ ਚੀਜ਼ 'ਤੇ ਕੁਛ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਰੋਡ ਦਾ ਸ਼ਹਿਰ ਸਾਰਾ ਟੁੱਟਾ ਪਿਆ। ਜਿਹੜੇ ਸ਼ਹਿਰ ਦੀ ਗੱਲ ਕਰਨੇ, ਸ਼ਹਿਰ ਸਾਰਾ ਟੁੱਟਾ ਪਿਆ ਔਰ ਸ਼ਹਿਰ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਇਹ ਸਿਵਲ ਲਾਈਨ 'ਚ ਵੜੇ ਰਹੇ ਨੇ। ਇਹਦੇ ਕਰਕੇ ਇਹ ਸਰਕਾਰਾਂ ਜਿਹੜੀਆਂ ਨਾ ਪਿੱਛੇ ਪੈ ਜਾਂਦੀਆਂ ਔਰ ਇਸੇ ਕਰਕੇ ਮੁਲਕ ਦਾ ਭਲਾ ਨਹੀਂ ਹੁੰਦਾ, ਸਟੇਟ ਦਾ ਭਲਾ ਨਹੀਂ ਹੁੰਦਾ।
ਵੇਖੋ, ਉਮੀਦ ਇਹ ਹੈ ਕਿ ਜਿਹੜੀ ਵੀ ਸਰਕਾਰ ਆਵੇ, ਉਹ ਕੰਮ ਕਰੇ ਜਿਹੜੇ ਸਾਰੇ ਪੋਲੀਟੀਕਲ ਲੀਡਰ ਆਪਣੇ ਮੈਨੀਫੈਸਟੋ ਦੇ ਵਿੱਚ ਡਿਕਲੇਅਰ ਕਰਦੇ ਨੇ। ਜਿਸ ਤਰ੍ਹਾਂ ਇੱਕ ਤਾਂ ਕਰਪਸ਼ਨ ਫਰੀ ਸਾਨੂੰ ਚਾਹੀਦੀ ਗੌਰਮੈਂਟ। ਜੇ ਕਰਪਸ਼ਨ ਫਰੀ ਹੋ ਜਾਵੇ ਤਾਂ ਫਿਰ ਉਹਦਾ ਮਤਲਬ ਕਿ ਇੰਨਾ ਕੁ ਪੈਸਾ ਆ ਜਾਏਗਾ ਜਿਹਦੇ ਨਾਲ ਡਿਵੈਲਪਮੈਂਟ ਬਹੁਤ ਵਧੀਆ ਹੋ ਸਕਦੀ ਹੈ ਪੰਜਾਬ ਦੀ। ਸੈਕੰਡਲੀ ਇਹ ਹੈ ਕਿ ਜਿਹੜਾ ਲਾਅ ਐਂਡ ਆਰਡਰ the condition ਹੈ, ਜਿਹੜਾ ਨਸ਼ਾ ਵਗੈਰਾ ਜੋ ਓਪਨਲੀ ਹੋ ਰਿਹਾ ਵਾ, ਉਹ ਸਾਰਾ ਕੁਛ ਬੰਦ ਹੋਣਾ ਚਾਹੀਦਾ ਵਾ ਅਤੇ ਜਿਹੜੇ ਬੰਦੇ ਇਹ ਸਭ ਕੁਛ ਕਰਵਾ ਰਹੇ ਆ ਅਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਕੋਈ ਵੀ ਸਰਕਾਰ ਆਵੇ, ਬਟ ਸਾਡੀ ਜ਼ਰੂਰਤ ਜਿਹੜੀ ਹੈ ਇਸ ਲਈ ਬਿਜ਼ਨਸ ਦੀ ਹੈ। ਬਿਜ਼ਨਸ ਦੀ ਹਾਲਤ ਡੇ ਬਾਈ ਡੇ ਖਸਤਾ ਹੋ ਰਹੀ ਹੈ। ਅਸੀਂ ਚਾਹਾਂਗੇ ਸਭ ਤੋਂ ਪਹਿਲੇ ਬਿਜ਼ਨਸ ਨੂੰ ਪ੍ਰਮੋਟ ਕੀਤਾ ਜਾਵੇ। ਜਿਹੜੀ ਇਸ ਲਈ ਯੰਗਸਟਰਸ ਦੇ ਵਿੱਚ ਚੱਲਦਾ ਪਿਆ ਵੈ ਬਹੁਤ ਜ਼ਿਆਦਾ ਨਸ਼ੇ ਦਾ, ਉਸ ਚੀਜ਼ ਨੂੰ ਖਤਮ ਕੀਤਾ ਜਾਵੇ, ਬੇਰੁਜ਼ਗਾਰੀ ਨੂੰ ਖਤਮ ਕੀਤਾ ਜਾਵੇ। ਮੇਨ ਤਾਂ ਇਹੋ ਚੀਜ਼ਾਂ ਹੀ, ਇਹੋ ਮੁੱਦੇ ਸਾਡੇ ਨੇ। ਹੋਰ ਇਸ ਤੋਂ ਜ਼ਿਆਦਾ ਕੋਈ ਅਸੀਂ ਸਰਕਾਰ ਤੋਂ ਜ਼ਿਆਦਾ ਉਮੀਦ ਨਹੀਂ ਰੱਖਦੇ।
ਸਰਕਾਰ ਤਾਂ ਚੰਗੀ ਆਵੇ ਜਿਹੜੀ ਭਾਈ ਲੋਕਾਂ ਦੇ ਕੰਮ ਕਰੇ, ਮੁਲਾਜ਼ਮਾਂ ਨੂੰ ਨੌਕਰੀ ਦੇਵੇ, ਸਭ ਕੁਝ ਕਰੇ, ਇਹੀ ਗੱਲ ਹੈ। ਪੰਜਾਬ 'ਚ ਜਿਹੜੀ ਭ੍ਰਿਸ਼ਟਾਚਾਰ ਆ, ਉਹਨੂੰ ਬੰਦ ਕਰੇ।
ਸਭ ਤੋਂ ਵੱਡਾ ਮੁੱਦਾ ਜੀ ਪੰਜਾਬ 'ਚ ਬੇਰੋਜ਼ਗਾਰੀ ਦਾ, ਬੇਰੋਜ਼ਗਾਰੀ ਦਾ ਮੁੱਦਾ ਹੱਲ ਹੋਵੇ। ਉਸ ਤੋਂ ਬਾਅਦ ਹੈ ਜੀ ਨਸ਼ਾਖੋਰੀ ਦਾ, ਉਹ ਹੱਲ ਹੋਵੇ, ਪੰਜਾਬ ਸੁਧਰ ਸਕਦਾ ਹੈ ਜੀ।
ਸਰਕਾਰ ਜੋ ਵੀ ਆਵੇ, ਨਿਰਪੱਖ, ਨਿਰਪੇਖ ਤੇ ਨਿਰਧੜਕ ਆਵੇ। ਸਭ ਤੋਂ ਵੱਡਾ ਮੁੱਦਾ ਆਪਣੇ ਦੇਸ਼ ਦੀ ਇੱਕ ਵਾਰੀ ਆਪਾਂ ਕਹਿ ਸਕਦੇ ਹਾਂ ਵੀ ਜੋ ਵੀ ਇਕਨੋਮੀ ਹੈ, ਮੇਨ ਚੀਜ਼ ਹੈ, ਉਹ ਕਿਸਾਨੀ ਤੇ ਡਿਪੈਂਡ ਕਰਦੀ ਆ। ਕਿਸਾਨੀ, ਜ਼ਿਮੀਂਦਾਰ ਜੋ ਵੀ ਆ ਵਿਚਾਰੇ, ਇੱਕ ਲੀਹੋਂ ਲੱਥੀ ਹੋਈ ਆ।
ਮਤਲਬ ਗਰੀਬਾਂ ਦੀ ਕੋਈ ਸਹੂਲਤ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਬੈਨੀਫਿਟ ਮਿਲਣਾ ਚਾਹੀਦਾ ਹੈ, ਤੇ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਆ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ।
ਇਹੀ ਉਮੀਦਾਂ ਕਰਦੇ ਹਾਂ ਕਿ ਸਾਰਿਆਂ ਦੀ ਡਿਵੈਲਪਮੈਂਟ ਹੋਵੇ ਪੰਜਾਬ 'ਚ, ਜੌਬਸ ਲਈ ਪ੍ਰੋਵਾਈਡ ਕਰਨ, ਹਰੇਕ ਤਰ੍ਹਾਂ ਦੀ ਸੁਵਿਧਾ ਹੋਵੇ ਪੰਜਾਬ 'ਚ।
ਤੇ ਉਮੀਦ ਇਹ ਹੈ ਜੀ, ਕਿਸਾਨਾਂ ਦੇ ਕਰਜ਼ੇ ਮਾਫ ਹੋਣਗੇ ਤੇ ਹੋਰ ਕਈ ਸੁਧਾਰ ਹੋਣਗੇ, ਨਸ਼ੇ ਮੁਕਤ ਹੋਊ ਪੰਜਾਬ ਜੀ।
ਸਭ ਤੋਂ ਬੜਾ ਇਸ਼ੂ ਇੱਥੇ ਇਹ ਹੈ ਵੀ ਸੜਕ ਦਾ ਟ੍ਰੈਫਿਕ ਇੰਨਾ ਜ਼ਿਆਦਾ ਹੈ, ਜਿਹੜਾ ਡਿਵਾਈਡਰ ਬਣ ਰਿਹਾ ਸੀ ਉਹ ਖਰਾਬ ਖਤਮ ਹੋ ਗਿਆ। ਉਹ ਬਹੁਤ ਜ਼ਰੂਰੀ ਚਾਹੀਦਾ ਕਿਉਂਕਿ ਰੋਜ਼ ਦਾ ਇੱਕ ਐਕਸੀਡੈਂਟ ਹੈ ਇਸ ਸੜਕ ਤੇ। ਤੋ ਇਹੀ ਹੈ ਵੀ ਗਵਰਨਮੈਂਟ ਜਿਹੜੀ ਵੀ ਆਏ, ਲੋਕਲ ਆਏ ਜਾਂ ਕਾਂਗਰਸ ਆਏ, ਜਿਹੜਾ ਮਰਜ਼ੀ ਆਏ, ਉਹ ਆ ਕੇ ਇਹੀ ਕੰਮ ਕਰਾਏ ਤੇ ਸਭ ਤੋਂ ਵਧੀਆ ਕੰਮ ਹੋਏਗਾ।
ਅਸੀਂ ਸਰਕਾਰ ਤੋਂ ਇਹ ਉਮੀਦ ਕਰਦੇ ਹਾਂ ਵੀ ਜਿਹੜੀ ਵੀ ਸਰਕਾਰ ਆਵੇ, ਵਧੀਆ ਕੰਮ ਕਰੇ। ਜਦ ਕਿ ਇੱਥੇ ਜਿਵੇਂ ਹੁਣ ਅਸੀਂ ਕਹਿੰਦੇ ਹਾਂ ਭ੍ਰਿਸ਼ਟਾਚਾਰ ਬਿਲਕੁਲ ਖਤਮ ਹੋਣਾ ਚਾਹੀਦਾ ਸਰ। ਇੱਥੋਂ ਭ੍ਰਿਸ਼ਟਾਚਾਰ ਤਾਂ ਬਹੁਤ ਜ਼ਿਆਦਾ ਹੋ ਰਿਹਾ, ਇਹਨੂੰ ਨਕੇਲ ਪੈਣੀ ਚਾਹੀਦੀ ਹੈ। ਤੇ ਅਸੀਂ ਕਹਿੰਦੇ ਵੀ ਜੋ ਵੀ ਆਵੇ ਤੇ ਇੱਥੇ ਵਧੀਆ ਕੰਮ ਕਰੇ, ਤੇ ਕਹਿਣ ਦਾ ਭਾਵ ਇੱਥੇ ਹਰ ਸੈਕਟਰ 'ਚ ਮਾਡਲ ਸਕੂਲ ਖੋਲ੍ਹਣੇ ਚਾਹੀਦੇ ਆ।
ਸਨੈਚਿੰਗ ਬਹੁਤ ਹੋ ਰਹੀ ਹੈ ਇੱਥੇ। ਬੁੜੀਆਂ ਵਿਚਾਰੀਆਂ ਜਾ ਰਹੀਆਂ ਨੇ ਮਾਰਕੀਟ ਤੋਂ ਆਈ, ਉਹਦਾ ਚੇਨ ਲੈ ਗਿਆ। ਆ ਦੂਸਰੇ ਕਈ ਮੁੰਡੇ ਆਪਣਾ ਦੌਲਤ ਬਾਪ ਦੀ ਹੁੰਦੀ ਆ, ਉਹਨਾਂ ਨੇ ਕੋਈ ਮੋਟਰਸਾਈਕਲ ਲੈਤਾ, ਕੋਈ ਉਹ ਲੈਤਾ, ਉਹ ਇੱਥੇ ਪਟਾਕੇ ਮਾਰਦੇ ਮਾਰਦੇ ਫਿਰਦੇ ਚਲੇ ਜਾਂਦੇ ਨੇ। ਬੇਰੋਜ਼ਗਾਰ ਨੇ ਜਿਹੜੇ, ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ। ਨਸ਼ਾ ਮੁਕਤ ਹੋਣਾ ਚਾਹੀਦਾ ਪੰਜਾਬ।
ਸਰਕਾਰ ਅੱਗੇ ਬੇਨਤੀ ਹੈ ਕਿ ਜਿਹੜੀ ਵੀ ਸਰਕਾਰ ਆਂਦੀ ਹੈ ਨਾ ਜੀ, ਤੇ ਜਿਹੜੇ ਕਿਸਾਨ ਹੈ ਨਾ, ਉਹ ਆਤਮ ਹੱਤਿਆ ਕਰ ਰਹੇ ਹੈਗੇ ਕਰਜ਼ੇ ਦੇ ਕਾਰਨ। ਉਹਨਾਂ ਦੇ ਕਰਜ਼ੇ ਮਾਫ ਹੋਣੇ ਚਾਹੀਦੇ ਤੇ ਉਹਨਾਂ ਦੇ ਫਸਲ ਦੇ ਰੇਟ ਬੰਨਣੇ ਚਾਹੀਦੇ ਹੈਗੇ, ਠੀਕ ਹੈ ਜੀ। ਕੋਈ ਵੀ ਚੀਜ਼ ਹੈਗੀ, ਉਹਦਾ ਰੇਟ ਬੰਨਿਆ ਜਾਊਗਾ ਤਾਂ ਵਧੀਆ ਖੁਸ਼ਹਾਲੀ ਹੋਊਗੀ। ਜੈਸੇ ਲਾਈਟ ਹੈਗੀ, ਇਹ ਚੌਵੀ ਘੰਟੇ ਮਿਲਣੀ ਚਾਹੀਦੀ। ਜੇ ਲਾਈਨਾਂ ਟੁੱਟ ਜਾਣਗੀਆਂ, ਇਹਨਾਂ ਨੂੰ ਅੰਡਰਗਰਾਉਂਡ ਕਰਨਾ ਚਾਹੀਦਾ। ਤੇ ਮਾਮਲਾ ਇਹ ਹੈਗਾ ਵੀ ਜਿਸ ਤਰ੍ਹਾਂ ਹੁਣ ਗਰੀਬ ਲੋਕ ਹੈਗੇ, ਭਾਵੇਂ ਸ਼ਹਿਰ ਵਿੱਚ ਹੈਗੇ, ਭਾਵੇਂ ਪਿੰਡਾਂ ਦੇ ਵਿੱਚ ਹੈਗੇ, ਉਹਨਾਂ ਨੂੰ ਚਾਰ ਚਾਰ ਮਰਲੇ ਪਲਾਟ ਤੇ ਬਣਾ ਕੇ ਸਰਕਾਰ ਦਾ ਹੈ। ਮੇਰੀ ਆਹੀ ਮੰਗ ਹੈਗੀ।
ਵੀ ਕੋਈ ਵੀ ਸਰਕਾਰ ਆਵੇ, ਸਭ ਤੋਂ ਪਹਿਲਾਂ ਨਸ਼ਾ ਮੁਕਤ ਪੰਜਾਬ ਚਾਹੀਦਾ ਸਾਨੂੰ। ਜਿਹੜੇ ਠੇਕਿਆਂ ਦੀ, ਜਿਹੜੀ ਸ਼ਰਾਬ ਦੇ ਠੇਕਿਆਂ ਦੀ ਵੱਧ ਰਹੀ ਹੈ ਦਿਨ ਬਾਏ ਦਿਨ, ਇਹਨਾਂ ਦੀ ਉਹ ਘੱਟ ਘੱਟ ਤੋਂ ਘੱਟ ਕੀਤੀ ਜਾਵੇ, ਤੋਂ ਵੱਧ ਇੱਥੇ ਇੰਡਸਟਰੀ ਆਵੇ ਪੰਜਾਬ 'ਚ। ਔਰ ਕੋਈ ਵੀ ਸਰਕਾਰ ਆ ਇੰਡਸਟਰੀ ਲੈ ਕੇ ਆਵੇ, ਉਹਦੇ ਨਾਲ ਬੇਰੁਜ਼ਗਾਰ ਜਿਹੜੇ ਨੌਜਵਾਨ ਨਸ਼ਿਆਂ 'ਚ ਪਏ ਨੇ, ਉਹ ਇਸੀ ਕਰਕੇ ਨਸ਼ਿਆਂ 'ਚ ਪਏ ਨੇ, ਉਹਨਾਂ ਨੂੰ ਉਹਨਾਂ ਕੋਲ ਰੁਜ਼ਗਾਰ ਨਹੀਂ ਹੈ।
ਜਿਹੜੀ ਵੀ ਨਵੀਂ ਸਰਕਾਰ ਆਵੇ, ਅਸੀਂ ਉਹ ਤੋਂ ਇਹ ਮੰਗ ਚਾਹੁੰਦੇ ਹਾਂ, ਸਾਡੀਆਂ ਦੋ ਮੰਗਾਂ ਮੁੱਖ ਆ। ਇੱਕ ਤਾਂ ਜਿਹੜਾ ਸਾਡਾ ਪੰਜਾਬ ਆ, ਉਹ ਨਸ਼ਾ ਮੁਕਤ ਹੋਣਾ ਚਾਹੀਦਾ ਆ। ਦੂਸਰਾ ਇਹ ਆ, ਹਰੇਕ ਬੰਦੇ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਆ। ਇਹ ਜਿਹੜੀਆਂ ਦੋ ਮੰਗਾਂ ਸਾਡੀਆਂ ਮੇਨ ਆ, ਜਿਹੜੀ ਸਰਕਾਰ ਆਉਣ ਵਾਲੀ ਉਹਦੇ ਕੋਲੋਂ।
ਇਹੀ ਮੰਗ ਆ ਵੀ ਜਿਹੜੀ ਆਉਣ ਵਾਲੀ ਸਰਕਾਰ ਬਣੇ, ਉਹ ਸਰਕਾਰ ਦੇ ਵਿੱਚ ਹਰ ਇੱਕ ਦੇ ਨਾਲ ਪੂਰਾ ਪੂਰਾ ਇਨਸਾਫ ਹੋਵੇ, ਸਾਰਿਆਂ ਨੂੰ ਇੱਕੋ ਜਿਹਾ ਬਰਾਬਰ ਦਾ ਹੱਕ ਮਿਲਣ ਤੇ ਕਿਸੇ ਨਾਲ ਬੇਇਨਸਾਫੀ ਨਾ ਹੋਵੇ।
ਮੈਂ ਨਵੀਂ ਸਰਕਾਰ ਤੋਂ ਇਹੀ ਉਮੀਦ ਰੱਖਦਾ ਵੀ ਪ੍ਰਸ਼ਾਸਨ ਜਿਹੜਾ ਵਧੀਆ, ਅਫਸਰ ਵਧੀਆ, ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ। ਬਸ ਸਰਕਾਰ ਤੋਂ ਇਹੀ ਮੰਗ ਆ, ਇੱਕੋ ਜਿਹਾ ਸਾਰਿਆਂ ਨੂੰ ਪ੍ਰਸ਼ਾਸਨ ਤੋਂ ਇਨਸਾਫ ਮੰਗਣਾ ਹੋਣਾ ਚਾਹੀਦਾ।
ਮੈਂ ਕਹਿਣਾ ਚਾਹ ਰਿਹਾ ਜੀ, ਕੱਲ੍ਹ ਨੂੰ ਕੋਈ ਵੀ ਸਰਕਾਰ ਆਉਂਦੀ ਹੈ ਆਪਣੇ ਪੰਜਾਬ ਦੇ ਵਿੱਚ, ਇੱਕ ਤਾਂ ਵਪਾਰੀਆਂ ਦੇ ਹਿੱਤ ਵਿੱਚ ਹੋਣੀ ਚਾਹੀਦੀ ਹੈ, ਵਪਾਰੀ ਵਰਗ ਦੀ ਉਹ ਆਵਾਜ਼ ਸੁਣਨ ਕਿ ਵਪਾਰੀ ਕੀ ਚਾਹੁੰਦਾ ਹੈ, ਅਤੇ ਦੂਸਰਾ ਵੀ ਪੰਜਾਬ 'ਚ ਨਸ਼ਾ ਮੁਕਤ ਹੋਣਾ ਚਾਹੀਦਾ, ਬਿਲਕੁਲ ਵੀ ਨਸ਼ਾ ਖਤਮ ਹੋ ਜਾਵੇ ਇੱਥੋਂ।